ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਮਸਲੀਨ ਕਾਟਨ ਦੇ printed ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਜਿਹੜੇ ਇਹ ਵਾਲੇ ਜਿਹੜੇ ਸੂਟ ਹੋਣਗੇ, ਮਸਲੀਨ ਕਾਟਨ ਦਾ ਸਟੱਫ ਰਹਿਣ ਵਾਲਾ ਹੈਗਾ ਹੈ ਤੇ ਆਲ ਓਵਰ ਸੂਟ ਹੋਏਗਾ, ਡਿਜੀਟਲ ਪ੍ਰਿੰਟ ਦੇ ਵਿੱਚ ਰਹਿਣ ਵਾਲੇ ਹੈਗੇ ਆ। ਔਰ ਦੇ ਨਾਲ ਜਿਹਨੇ ਇਹਨਾਂ ਦੇ ਨੈਕ ਦੇ ਉੱਪਰ ਹੈਗਾ ਜਿਹੜਾ ਉਹ ਨੈਕ ਲਾਈਨਿੰਗ ਰਹਿਣ ਵਾਲੇ, ਜਿਸ ਦੇ ਉੱਪਰ ਪੋਟਲੀ ਬਟਨ ਲੱਗੇ ਹੋਏ ਨੇ। ਔਰ ਨਾਲ ਜੋ ਦੁਪੱਟਾ ਹੋਏਗਾ, ਉਹ ਪਿਓਰ ਦਾ ਦੁਪੱਟਾ ਰਹਿਣ ਵਾਲਾ ਹੈਗਾ ਆ, ਜਿਹੜਾ ਕੰਟਰਾਸਟ ਦੁਪੱਟਾ ਹੋਏਗਾ। ਦੁਪੱਟੇ ਨੂੰ ਨੂੰ ਲੇਸ ਲਗਾ ਕੇ ਜਿਹੜੀ ਉਹ ਫਿਨਿਸ਼ਿੰਗ ਦਿੱਤੀ ਗਈ ਹੈਗੀ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਪ੍ਰਿੰਟਿੰਗ ਹੋਈ ਹੈਗੀ ਆ ਉਹ ਮਿਲ ਜਾਏਗੀ ਔਰ ਕਲਰ ਆਪਸ਼ਨ ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਮਿਲ ਜਾਏਗੀ। ਸੂਟਾਂ ਦਾ ਜਿਹੜਾ ਪ੍ਰਾਈਸ ਹੈਗਾ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ। ਉਹ ਪ੍ਰਾਈਸ ਰਹੇਗਾ ਗਿਆਰਾਂ ਸੌ ਪਚਾਨਵੇਂ ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਇਹ ਵਾਲੇ ਸੂਟ ਹੈਗਾ, ਜੇਕਰ ਤੁਸੀਂ ਵਿਦ ਲਾਈਨਿੰਗ ਸਟਿਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉੱਦਾਂ ਵੀ ਕਰਵਾ ਸਕਦੇ ਹੈਗੇ ਹੋ ਔਰ ਵਿਦਆਊਟ ਲਾਈਨਿੰਗ ਵੀ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੈਗੇ ਹੋ। ਔਰ ਇਹਨਾਂ ਦਾ ਆਪਾਂ ਹਰੇਕ ਜਿਹੜਾ ਸੂਟ ਹੈਗਾ ਆ ਉਹਦੀ ਜਿਹੜੀ ਇੱਕ ਨਾਲ ਸਟਿਚਿੰਗ ਸਟਾਈਲ ਆ ਜਿਹੜਾ ਉਹ ਵੀ ਦਿਖਾ ਰਹੇ ਹਾਂ ਕਿ ਤੁਸੀਂ ਇਹਨਾਂ ਨੂੰ ਇੱਦਾਂ ਸਟਿਚ ਕਰਵਾ ਸਕਦੇ ਹੈਗੇ ਹੋ। ਆਫਟਰ ਸਟਿਚਿੰਗ ਇਹ ਵਾਲੇ ਸੂਟਸ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਸੋਹਣੇ ਲੁੱਕ ਦੇ ਸਕਦੇ ਹੈਗੇ, ਕਿਉਂਕਿ ਇਹਨਾਂ ਦੇ ਨੈਕ ਦੇ ਉੱਪਰ ਜਿਹੜੇ ਪੋਟਲੀ ਬਟਨ ਲੱਗੇ ਔਰ same as a same as a ਪੋਟਲੀ button ਤੁਸੀਂ ਬਾਜੂ ਦੇ ਉੱਪਰ ਲਗਾ ਕੇ ਇਸ ਨੂੰ ਬਹੁਤ ਹੀ ਜ਼ਿਆਦਾ ਸੋਹਣੀ ਜਿਹੜੀ ਲੁੱਕ ਦੇ ਸਕਦੇ ਹੋ। ਔਰ ਇਹ ਵਾਲੇ ਜਿਹੜੇ ਸੂਟ ਹੈਗੇ ਵੀਅਰ ਕੀਤੇ ਵੀ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ, ਸਪੈਸ਼ਲੀ ਸਮਰ ਸੀਜ਼ਨ ਦੇ ਵਿੱਚ। ਔਰ ਇਹਨਾਂ ਦਾ ਪ੍ਰਾਈਸ ਵੀ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਹੈਗਾ ਆ। ਔਰ ਇਹਨਾਂ ਦੇ ਵਿੱਚ ਡਿਜ਼ਾਈਨਿੰਗ ਔਰ ਕਲਰ ਆਪਸ਼ਨ ਤੁਹਾਨੂੰ ਬਹੁਤ ਹੀ ਜ਼ਿਆਦਾ ਮਿਲਣ ਵਾਲੀ ਹੈਗੀ ਆ। ਤੁਸੀਂ ਕੋਈ ਵੀ ਸੂਟ ਇਹਨਾਂ ਚੋਂ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੋਈ ਸੂਟ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਅਸੀਂ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਰੈਡੀ ਕਰਕੇ ਦੇਵਾਂਗੇ। ਔਰ ਇਹ ਵਾਲੇ ਜਿਹੜੇ ਸੂਟ ਹੈਗੇ ਆ, ਤੁਸੀਂ ਇਹਨਾਂ ਦਾ ਸਟਿਚਿੰਗ ਜਿਹੜਾ ਹੈਗਾ ਆ ਪੈਟਰਨ, ਉਹ ਆਪਾਂ ਨਾਲ ਹੀ ਹਰੇਕ ਫੋਟੋ ਜਿਹੜੀ ਹੈਗੀ ਉਹ ਅਟੈਚ ਕੀਤੀ ਹੋਈ ਹੈ। ਤੁਸੀਂ ਉਹ ਵਾਲੇ ਸੂਟ ਨੂੰ ਉੱਦਾਂ ਸਟਿਚ ਕਰਵਾ ਕੇ ਬਹੁਤ ਸੋਹਣੀ ਲੁੱਕ ਦੇ ਸਕਦੇ ਹੈਗੇ ਹੋ। ਔਰ ਇਹ ਵਾਲੇ ਸੂਟਸ ਆਪਾਂ ਬਹੁਤ ਹੀ ਜ਼ਿਆਦਾ ਸੇਲ ਕਰ ਚੁੱਕੇ ਹਾਂ, ਇਹਨਾਂ ਦੀ ਡਿਮਾਂਡ ਬਹੁਤ ਹੀ ਜ਼ਿਆਦਾ ਹੈਗੀ ਆ। Thanks for watching.